ਸਤਿ ਸ਼੍ਰੀ ਅਕਾਲ ਜੀ, Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਮੈਂ ਬਣਾਵਾਂਗੀ ਮੇਥੀ ਆਲੂ ਦੀ ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ। ਤੇ ਜਿਹੜੇ ਮੇਥੀ ਆਲੂ ਹੈਗੇ ਨੇ, ਬਿਲਕੁਲ ਵੀ ਕੌੜੇ ਨਹੀਂ ਬਣਨਗੇ। ਤੁਸੀਂ ਮੇਰੇ ਤਰੀਕੇ ਦੇ ਨਾਲ ਬਣਾਉਣਾ, ਇਹ ਸਬਜ਼ੀ ਬਹੁਤ ਜ਼ਿਆਦਾ ਵਧੀਆ ਬਣੇਗੀ। ਤੇ ਮੇਰੇ ਚੈਨਲ Jaswinder di rasoi ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰਿਓ। ਤੇ ਚਲੋ ਫਿਰ ਇਹਦੀ ਰੈਸਿਪੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਇੱਥੇ ਮੈਂ ਇੱਕ ਗੁੱਛੀ ਮੇਥੀ ਦੀ ਲੈ ਲਈ ਏ। ਜਿਹੜੀ ਗੁੱਛੀ ਹੈਗੀ ਏ, ਇਹਦਾ weight 225 gram ਸੀ ਤੇ ਇਸ ਦੇ ਡੰਡਲ ਉਤਾਰਨ ਤੋਂ ਬਾਅਦ ਇਸ ਤਰੀਕੇ ਦੇ ਨਾਲ ਮੈਂ ਪੱਤੇ ਜਿਹੜੇ ਹੈਗੇ ਨੇ ਅਲੱਗ ਕਰ ਲਿੱਤੇ ਨੇ ਤੇ ਹੁਣ ਇਸ ਦਾ weight 150 gram ਰਹਿ ਗਿਆ। ਤੇ ਹੁਣ ਇਸ ਨੂੰ ਮੈਂ ਚੰਗੀ ਤਰ੍ਹਾਂ ਧੋ ਲਿੱਤਾ ਹੋਇਆ ਹੈ। ਚੰਗੀ ਤਰ੍ਹਾਂ ਧੋਣ ਤੋਂ ਬਾਅਦ ਫਿਰ ਜਿਹੜੀ ਇਹ ਮੇਥੀ ਹੈਗੀ ਹੈ, ਇਹਨੂੰ ਬਰੀਕ ਬਰੀਕ ਕੱਟ ਲੈਣਾ ਹੈ। ਮੈਂ ਇਹ ਮੇਥੀ ਜਿਹੜੀ ਹੈਗੀ ਹੈ ਚਾਕੂ ਦੇ ਨਾਲ ਦੇਖੋ ਇਸ ਤਰੀਕੇ ਦੇ ਨਾਲ ਬਰੀਕ ਬਰੀਕ ਕੱਟ ਲਿੱਤੀ ਹੈ ਤੇ ਇੱਕ ਪਲੇਟ ਦੇ ਵਿੱਚ ਰੱਖ ਲਿੱਤੀ ਹੋਈ ਹੈ। ਤੇ ਨਾਲ ਹੀ ਇੱਥੇ ਮੈਂ ਦੋ ਆਲੂ ਲੈ ਕੇ ਇਹਨਾਂ ਨੂੰ ਛਿੱਲ ਕੇ ਇਸ ਤਰੀਕੇ ਦੇ ਨਾਲ ਕੱਟ ਲਿੱਤਾ ਹੈ। ਇਹ ਮੈਂ ਪਾਣੀ ਦੇ ਵਿੱਚ ਰੱਖੇ ਹੋਏ ਨੇ ਤਾਂ ਜੋ ਕਾਲੇ ਨਾ ਹੋਣ। ਤੇ ਹੁਣ ਕੜਾਹੀ ਦੇ ਵਿੱਚ 2 ਵੱਡੇ ਚਮਚ ਸਰੋਂ ਦੇ ਤੇਲ ਦੇ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ ਤੇ ਇਸ ਦੀ ਕੁੜੱਤਣ ਕੱਢ ਲਵਾਂਗੇ। ਇਹ ਜਿਹੜੀ ਸਬਜ਼ੀ ਹੈਗੀ ਹੈ, ਸਰੋਂ ਦੇ ਤੇਲ ਦੇ ਵਿੱਚ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਤੇ ਤੇਲ ਜਿਹੜਾ ਹੈਗਾ ਚੰਗੀ ਤਰ੍ਹਾਂ ਗਰਮ ਹੋ ਚੁੱਕਾ ਹੋਇਆ ਹੈ ਤੇ ਫਲੇਮ ਨੂੰ ਇੱਥੇ ਮੈਂ ਲੋ ਟੂ ਮੀਡੀਅਮ ਰੱਖਿਆ ਹੋਇਆ ਹੈ। ਇਸ ਦੇ ਵਿੱਚ ਹੁਣ ਮੈਂ ਅੱਧਾ ਚਮਚ ਜੀਰਾ ਪਾ ਦਿੱਤਾ ਹੈ ਤੇ ਜੀਰੇ ਨੂੰ ਤੜਕਣ ਦਵਾਂਗੇ। ਤੇਲ ਗਰਮ ਹੈ, ਜੀਰਾ ਬਹੁਤ ਹੀ ਜਲਦੀ ਤੜਕਿਆ ਜਾਣਾ ਹੈ। ਤੇ ਤੁਸੀਂ ਦੇਖੋ ਇੱਥੇ ਜੀਰੇ ਨੂੰ ਕੋਈ ਬਹੁਤ ਜ਼ਿਆਦਾ ਟਾਈਮ ਨਹੀਂ ਲੱਗਾ ਤੇ ਜੀਰਾ ਜਿਹੜਾ ਹੈਗਾ ਬਹੁਤ ਵਧੀਆ ਤਰੀਕੇ ਦੇ ਨਾਲ ਤੜਕਿਆ ਗਿਆ ਹੈ। ਤੇ ਹੁਣ ਇਸ ਦੇ ਵਿੱਚ ਪਾਵਾਂਗੀ ਮੈਂ ਪਿਆਜ਼। ਇੱਥੇ ਮੈਂ ਇੱਕ ਪਿਆਜ਼ ਦਾ ਇਸਤੇਮਾਲ ਕੀਤਾ। ਇਸ ਤਰੀਕੇ ਦੇ ਨਾਲ ਮੈਂ ਬਰੀਕ ਬਰੀਕ ਕੱਟ ਲਿੱਤਾ ਹੋਇਆ ਪਿਆਜ਼ ਨੂੰ। ਜਿਹੜੀ ਮੇਥੀ ਆਲੂ ਦੀ ਸਬਜ਼ੀ ਹੈਗੀ ਏ, ਇਹਦੇ ਵਿੱਚ ਕੋਈ ਬਹੁਤ ਜ਼ਿਆਦਾ ਮਿਰਚ ਮਸਾਲੇ ਨਹੀਂ ਪੈਂਦੇ। ਤੇ ਪਿਆਜ਼ ਦੇ ਨਾਲ ਹੀ ਇੱਥੇ ਮੈਂ 1 ਇੰਚ ਅਦਰਕ ਦੇ ਟੁਕੜੇ ਨੂੰ ਚੰਗੀ ਤਰ੍ਹਾਂ ਛਿੱਲ ਕੇ, ਧੋ ਕੇ ਇਸ ਤਰੀਕੇ ਦੇ ਨਾਲ ਬਰੀਕ ਬਰੀਕ ਕੱਟ ਲਿੱਤਾ ਹੈ। ਇਹ ਵੀ ਪਿਆਜ਼ ਦੇ ਨਾਲ ਹੀ ਪਾ ਦੇਵਾਂਗੇ। ਤੇ ਪਿਆਜ਼ ਦਾ ਜਿਹੜਾ ਕਲਰ ਹੈਗਾ ਚੇਂਜ ਨਹੀਂ ਕਰਨਾ, ਸਿਰਫ 1 ਤੋਂ 1.5 ਮਿੰਟ ਤੱਕ ਹੀ ਇਸ ਨੂੰ ਲੋ ਮੀਡੀਅਮ ਫਲੇਮ ਦੇ ਉੱਪਰ ਭੁੰਨ ਲੈਣਾ। ਇਸ ਨੂੰ ਬਰਾਊਨ ਬਿਲਕੁਲ ਵੀ ਨਹੀਂ ਕਰਨਾ, ਕਿਉਂਕਿ ਜਦੋਂ ਆਲੂਆਂ ਨੂੰ ਆਪਾਂ ਗਲਾਣਾ ਹੈ ਤਾਂ ਉਦੋਂ ਜਿਹੜੇ ਪਿਆਜ਼ ਤੇ ਅਦਰਕ ਹੈਗੇ ਨੇ, ਇਹ ਵੀ ਨਾਲ ਹੀ ਭੁੰਨੇ ਜਾਣੇ ਨੇ। ਤੇ 1 ਮਿੰਟ ਹੋ ਗਿਆ, ਹੁਣ ਜਿਹੜੇ ਆਲੂ ਕੱਟ ਕੇ ਰੱਖੇ ਹੋਏ ਨੇ ਮੈਂ ਇਹ ਇਸ ਦੇ ਵਿੱਚ ਪਾ ਰਹੀ ਹਾਂ। ਤੇ ਸਾਰੇ ਹੀ ਆਲੂ ਦੇਖੋ ਜਿਹੜੇ ਹੈਗੇ ਨੇ ਮੈਂ ਪਿਆਜ਼ ਦੇ ਵਿੱਚ ਪਾ ਦਿੱਤੇ ਨੇ। ਤੇ ਇਸ ਨੂੰ ਹੁਣ ਆਪਾਂ 2 ਮਿੰਟ ਤੱਕ ਲੋ ਮੀਡੀਅਮ ਫਲੇਮ ਦੇ ਉੱਪਰ ਲਗਾਤਾਰ ਹਿਲਾਉਂਦੇ ਹੋਏ ਭੁੰਨ ਲੈਣਾ। ਹਜੇ ਇਸ ਦੇ ਵਿੱਚ ਕੋਈ ਵੀ ਮਿਰਚ ਮਸਾਲੇ ਨਹੀਂ ਪਾਵਾਂਗੇ। 2 ਮਿੰਟ ਲਈ ਇਸ ਨੂੰ ਇਸੇ ਤਰੀਕੇ ਦੇ ਨਾਲ ਹੀ ਭੁੰਨ ਲੈਣਾ।
ਹਜੇ ਮੇਥੀ ਆਪਾਂ ਇਸ ਕਰਕੇ ਨਹੀਂ ਇਸ ਦੇ ਵਿੱਚ ਪਾਈ ਕਿਉਂਕਿ ਜਿਹੜੀ ਮੇਥੀ ਹੈਗੀ ਹੈ ਬਹੁਤ ਜਲਦੀ ਗਲ ਜਾਂਦੀ ਹੈ ਤੇ ਆਲੂਆਂ ਨੂੰ ਥੋੜਾ ਟਾਈਮ ਲੱਗਦਾ ਹੈ। ਇਸ ਕਰਕੇ ਪਹਿਲਾਂ ਆਲੂਆਂ ਨੂੰ 70% ਤੱਕ ਪਕਾ ਲੈਣਾ, ਬਾਅਦ ਵਿੱਚੋਂ ਮੇਥੀ ਇਸ ਦੇ ਵਿੱਚ ਪਾਵਾਂਗੇ। ਤੇ ਮੈਨੂੰ ਇਸ ਨੂੰ ਪਕਾਉਂਦੇ ਹੋਏ ਇੱਥੇ ਲਗਾਤਾਰ 2 ਮਿੰਟ ਹੋ ਗਏ ਹੋਏ ਨੇ ਤੇ ਹੁਣ ਇਸ ਦੇ ਵਿੱਚ ਪਾ ਰਹੀ ਹਾਂ ਮੈਂ ਅੱਧਾ ਚਮਚ ਨਮਕ ਦਾ। ਤੁਸੀਂ ਆਪਣੇ ਸਵਾਦ ਦੇ ਅਨੁਸਾਰ ਇੱਥੇ ਨਮਕ ਪਾ ਸਕਦੇ ਹੋ। ਤੇ ਚਮਚ ਦਾ ਚੌਥਾ ਹਿੱਸਾ ਇੱਥੇ ਮੈਂ ਹਲਦੀ ਪਾਊਡਰ ਪਾ ਰਹੀ ਹਾਂ। ਮੇਥੀ ਆਲੂ ਦੇ ਵਿੱਚ ਹਲਦੀ ਦਾ ਇਸਤੇਮਾਲ ਥੋੜਾ ਜਿਹਾ ਘੱਟ ਹੀ ਹੁੰਦਾ ਹੈ, ਬਹੁਤ ਜ਼ਿਆਦਾ ਹਲਦੀ ਜਿਹੜੀ ਹੈਗੀ ਹੈ ਉਹ ਮੇਥੀ ਆਲੂ ਦੇ ਵਿੱਚ ਵਧੀਆ ਨਹੀਂ ਲੱਗਦੀ। ਤੇ 1-1.5 ਮਿੰਟ ਤੱਕ ਲਗਾਤਾਰ ਹਲਦੀ ਨੂੰ ਤੇ ਨਮਕ ਨੂੰ ਆਪਾਂ ਆਲੂਆਂ ਦੇ ਵਿੱਚ ਮਿਕਸ ਕਰਦੇ ਹੋਏ ਭੁੰਨ ਲੈਣਾ। ਤੇ ਇਸ ਨੂੰ ਲਗਾਤਾਰ ਹਿਲਾਉਂਦੇ ਹੋਏ ਮੈਨੂੰ ਇੱਥੇ 1.5 ਮਿੰਟ ਹੋ ਗਿਆ ਹੋਇਆ। ਤੇ ਹੁਣ ਇਹ ਜਿਹੜੇ ਆਲੂ ਹੈਗੇ ਨੇ ਇਹਨਾਂ ਨੂੰ ਢੱਕ ਕੇ ਲੋ ਟੂ ਮੀਡੀਅਮ ਫਲੇਮ ਦੇ ਉੱਪਰ 6 ਤੋਂ 7 ਮਿੰਟ ਤੱਕ ਪਕਾਵਾਂਗੇ ਤਾਂ ਜੋ ਇਹ 70% ਤੱਕ ਪੱਕ ਜਾਣ। ਬਾਕੀ ਦਾ ਆਪਾਂ ਇਹਨਾਂ ਨੂੰ ਮੇਥੀ ਦੇ ਨਾਲ ਪਕਾਵਾਂਗੇ। ਮੈਨੂੰ ਇੱਥੇ 6-7 ਮਿੰਟ ਹੋ ਗਏ ਹੋਏ ਨੇ ਇਸ ਨੂੰ ਪਕਾਉਂਦੇ ਹੋਏ ਤੇ ਆਲੂ ਜਿਹੜੇ ਹੈਗੇ ਨੇ 70% ਤੱਕ ਪੱਕ ਚੁੱਕੇ ਹੋਏ ਨੇ। ਤੇ ਆਲੂ ਇੱਥੇ ਹੁਣ 70% ਤੱਕ ਪੱਕ ਚੁੱਕੇ ਹੋਏ ਨੇ। ਹੁਣ ਇਸ ਦੇ ਵਿੱਚ ਪਾਵਾਂਗੀ ਮੈਂ ਇੱਕ ਟਮਾਟਰ। ਇਸ ਤਰੀਕੇ ਦੇ ਨਾਲ ਮੈਂ ਟਮਾਟਰ ਵੀ ਜਿਹੜਾ ਹੈਗਾ ਕੱਟ ਕੇ ਰੱਖ ਲਿੱਤਾ ਹੋਇਆ ਸੀ, ਇਹ ਪਾ ਦੇਵਾਂਗੇ ਇਸ ਦੇ ਵਿੱਚ। ਤੇ ਟਮਾਟਰ ਨੂੰ ਵੀ ਭੁੰਨਣ ਦੀ ਕੋਈ ਜ਼ਰੂਰਤ ਨਹੀਂ ਹੈਗੀ, ਮਤਲਬ ਕਿ ਇਹਨੂੰ ਗਲਾਉਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਟਮਾਟਰ ਨੂੰ ਮੇਥੀ ਦੇ ਨਾਲ ਹੀ ਗਲਾਵਾਂਗੇ। ਤੇ ਟਮਾਟਰਾਂ ਦੇ ਨਾਲ ਹੀ ਇੱਥੇ ਮੈਂ 2 ਹਰੀਆਂ ਮਿਰਚਾਂ ਬਰੀਕ ਕੱਟ ਕੇ ਪਾਈਆਂ ਨੇ ਤੇ ਅੱਧਾ ਚਮਚ ਸੁੱਕੇ ਧਨੀਏ ਦਾ ਦਰਦਰਾ ਜਿਹਾ ਪੀਸਿਆ ਹੋਇਆ ਪਾਊਡਰ ਪਾਇਆ ਹੈ। ਤੇ ਜਿਹੜੀ ਮੇਥੀ ਕੱਟ ਕੇ ਰੱਖੀ ਹੋਈ ਹੈ ਉਹ ਵੀ ਮੈਂ ਇਸ ਦੇ ਵਿੱਚ ਪਾ ਲਿੱਤੀ ਹੈ। ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕਿ ਇਸ ਦੇ ਵਿੱਚ ਕੋਈ ਬਹੁਤ ਜ਼ਿਆਦਾ ਮਿਰਚ ਮਸਾਲੇ ਨਹੀਂ ਪੈਂਦੇ। ਤੇ ਮੇਥੀ ਸਾਰੀ ਮੈਂ ਇਸ ਦੇ ਵਿੱਚ ਪਾ ਦਿੱਤੀ ਹੈ। ਹੁਣ ਇਹ ਜਿਹੜੀ ਮੇਥੀ ਹੈਗੀ ਹੈ ਇਹਨੂੰ ਆਪਾਂ ਗਲਾ ਲੈਣਾ ਆਲੂਆਂ ਦੇ ਨਾਲ, ਪਰ ਇਸ ਨੂੰ ਢੱਕਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈਗੀ। ਇਹਨੂੰ ਆਪਾਂ ਖੁੱਲਾ ਹੀ ਗਲਾਣਾ, ਕਿਉਂਕਿ ਮੇਥੀ ਹੈਗੀ ਹੈ ਨਾ ਜਿਹੜੀ, ਇਹ ਪਾਣੀ ਛੱਡਦੀ ਏ ਤੇ ਜੇ ਇਸ ਨੂੰ ਢੱਕ ਦਿੱਤਾ ਤੇ ਫਿਰ ਉਹ ਪਾਣੀ ਜਿਹੜਾ ਹੈਗਾ ਜਲਦੀ ਸੁੱਕਣਾ ਨਹੀਂ ਹੈਗਾ। ਤੇ ਇਸ ਨੂੰ ਖੁੱਲਾ ਹੀ, ਮਤਲਬ ਕਿ ਬਿਨਾਂ ਢੱਕੇ ਹੋਏ ਹੀ ਇਸ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰਦੇ ਜਾਣਾ। ਤੇ ਜਿਹੜਾ ਮੇਥੀ ਪਾਣੀ ਛੱਡਦੀ ਏ ਥੋੜਾ ਜਿਹਾ, ਉਸੇ ਪਾਣੀ ਦੇ ਵਿੱਚ ਹੀ ਜਿਹੜੀ ਇਹ ਮੇਥੀ ਹੈਗੀ ਹੈ ਗਲ ਜਾਣੀ ਹੈ। ਤੇ ਵਿੱਚ ਵਿੱਚ ਇਸ ਨੂੰ ਹਿਲਾਉਂਦੇ ਰਹਿਣਾ। ਤਕਰੀਬਨ 6-7 ਮਿੰਟ ਹੀ ਲੱਗਣਗੇ। ਫਲੇਮ ਨੂੰ ਆਪਾਂ ਮੀਡੀਅਮ ਹੀ ਰੱਖਣਾ ਹੈ, ਲੋ ਨਹੀਂ ਕਰਨਾ ਇੱਥੇ। ਤੇ ਮੀਡੀਅਮ ਫਲੇਮ ਦੇ ਉੱਪਰ ਆਪਾਂ ਇਸ ਨੂੰ ਵਿੱਚ ਵਿੱਚ ਹਿਲਾਉਂਦੇ ਹੋਏ ਪਕਾ ਲੈਣਾ ਚੰਗੀ ਤਰ੍ਹਾਂ। ਤੇ ਤੁਸੀਂ ਦੇਖੋ ਮੇਥੀ ਜਿਹੜੀ ਹੈਗੀ ਹੈ ਗਲਣੀ ਸ਼ੁਰੂ ਹੋ ਗਈ ਹੈ, ਇਸ ਦੀ ਕੁਆਂਟੀਟੀ ਥੋੜੀ ਜਿਹੀ ਘਟਣੀ ਸ਼ੁਰੂ ਹੋ ਗਈ ਹੈ। ਹਜੇ ਮੇਥੀ ਦੇ ਵਿੱਚ ਥੋੜਾ ਜਿਹਾ ਪਾਣੀ ਹੈਗਾ, ਇਹ ਵੀ ਆਪਾਂ ਸੁਕਾ ਲਈਏ ਚੰਗੀ ਤਰ੍ਹਾਂ। ਉਦੋਂ ਤੱਕ ਜਿਹੜੇ ਟਮਾਟਰ ਹੈਗੇ ਨੇ ਇਹ ਵੀ ਗਲ ਜਾਣਗੇ।
ਮੇਥੀ ਆਲੂ ਦੀ ਰੰਗਤ ਦੇਖੋ ਕਿੰਨੀ ਜ਼ਿਆਦਾ ਵਧੀਆ ਆ ਰਹੀ ਏ। ਇਹ ਸਰਦੀਆਂ ਦੀ ਸਪੈਸ਼ਲ ਸਬਜ਼ੀ ਹੁੰਦੀ ਏ, ਇਹ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਏ। ਤੇ ਤੁਸੀਂ ਦੇਖੋ ਇੱਥੇ ਜਿਹੜੀ ਮੇਥੀ ਹੈਗੀ ਏ, ਸਾਰਾ ਪਾਣੀ ਇਸ ਦਾ ਸੁੱਕ ਚੁੱਕਾ ਹੋਇਆ ਹੈ, ਮੇਥੀ ਚੰਗੀ ਤਰ੍ਹਾਂ ਗਲ ਚੁੱਕੀ ਹੋਈ ਏ ਤੇ ਜਿਹੜੇ ਆਲੂ 30% ਰਹਿ ਗਏ ਸੀ, ਮਤਲਬ ਕਿ ਇਹ 70% ਤੱਕ ਪਹਿਲਾਂ ਹੀ ਪੱਕੇ ਹੋਏ ਸੀ, 30% ਰਹਿ ਗਏ ਸੀ, ਉਹ ਵੀ ਪੱਕ ਚੁੱਕੇ ਹੋਏ ਨੇ। ਬਹੁਤ ਹੀ ਜ਼ਿਆਦਾ ਟੇਸਟੀ ਜਿਹੜੀ ਸਬਜ਼ੀ ਹੈਗੀ ਇੱਥੇ ਤਿਆਰ ਹੋ ਚੁੱਕੀ ਹੋਈ ਏ ਤੇ ਇਹ ਬਿਲਕੁਲ ਵੀ ਸਬਜ਼ੀ ਕੌੜੀ ਨਹੀਂ ਬਣੇਗੀ ਜੇ ਤੁਸੀਂ ਇਸ ਤਰੀਕੇ ਦੇ ਨਾਲ ਬਣਾਓਗੇ। ਤੇ ਸਬਜ਼ੀ ਹੁਣ ਸਰਵ ਹੋਣ ਦੇ ਲਈ ਰੈਡੀ ਏ। ਮੈਨੂੰ ਉਮੀਦ ਹੈ ਕਿ ਤੁਹਾਨੂੰ ਮੇਰੀ ਇਹ ਰੈਸਿਪੀ ਜ਼ਰੂਰ ਪਸੰਦ ਆਏਗੀ। ਅਗਲੀ ਵੀਡੀਓ ਦੇ ਵਿੱਚ ਆਪਾਂ ਫਿਰ ਤੋਂ ਮਿਲਾਂਗੇ ਇੱਕ ਨਵੀਂ ਰੈਸਿਪੀ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।